ਮੈਂ ਤੁਹਾਡਾ ਆਪਣਾ ਸ਼ਿਵਚਰਨ ਜੱਗੀ ਕੁੱਸਾ। ਮੈਂ ਇੱਕ ਲੇਖਿਕਾ ਦੀ ਗੱਲ ਕਰਨ ਲੱਗਿਆ ਜਿਹੜੀ ਯੂਕੇ ਦੀ ਵਾਸੀ ਹੈ, ਤੇ ਬੜੇ ਚਿਰ ਤੋਂ ਮੈਂ ਉਹਨੂੰ, ਮਤਲਬ ਮੈਂ ਉਦੋਂ ਉਹਦੀਆਂ ਕਹਾਣੀਆਂ ਪੜ੍ਹਦਾ ਆਉਂਦਾ ਆਉਂਦਾ ਰਿਹਾ ਜਦੋਂ ਉਹ ਕਾਲਜ ਤੋਂ ਦੇ ਟਾਈਮ ਤੋਂ ਕਹਾਣੀਆਂ ਲਿਖਦੀ ਹੁੰਦੀ ਸੀ। ਫਿਰ ਜਦੋਂ ਉਸ ਦਾ ਨਾਵਲ ਆਇਆ ਗੰਧਲੇ ਰਿਸ਼ਤੇ, ਮੈਂ ਪੜ੍ਹਿਆ, ਮੈਂ ਬੜਾ ਹੈਰਾਨ ਹੋਇਆ। ਇੱਕ ਗੱਲ ਮੈਂ ਗੰਧਲੇ ਰਿਸ਼ਤੇ ਬਾਰੇ ਜ਼ਰੂਰ ਕਹੂੰਗਾ ਵੀ ਜਿਹੜੀਆਂ ਬੀਬੀਆਂ ਜਿਨ੍ਹਾਂ ਦੇ ਬੱਚੇ ਐ, ਘੱਟੋ ਘੱਟ ਇੱਕ ਬਾਪ ਨੂੰ, ਇੱਕ ਮਾਂ ਨੂੰ, ਜਿਨ੍ਹਾਂ ਦੇ ਬੱਚੇ ਛੋਟੇ ਆ, ਉਹਨਾਂ ਨੂੰ ਇਹ ਨਾਵਲ ਗੰਧਲੇ ਰਿਸ਼ਤੇ ਜ਼ਰੂਰ ਜ਼ਰੂਰ ਪੜ੍ਹਨਾ ਚਾਹੀਦਾ। ਤੇ ਉਦੋਂ ਬਾਅਦ ਉਹਦਾ ਨਾਵਲ ਆਇਆ ਜਿਹੜਾ ਮੇਰੇ ਹੱਥ ਦੇ ਵਿੱਚ ਆ, ਅਧੂਰੀ ਕਹਾਣੀ। ਔਰ ਇਹ ਵੀ ਮਤਲਬ ਕਮਲ ਗਿੱਲ ਨੇ ਆਪਣੇ ਬੀਬੀਆਂ ਔਰਤਾਂ ਦੇ ਜੋ ਦੁੱਖੜੇ ਆ ਉਹ ਉਹਨਾਂ ਬਾਰੇ ਲਿਖਿਆ, ਉਹਨਾਂ ਦੀਆਂ ਮਜਬੂਰੀਆਂ ਬਾਰੇ ਲਿਖਿਆ, ਉਹਨਾਂ ਦੇ ਰੋਦਨ ਬਾਰੇ ਲਿਖਿਆ ਲਿਖਿਆ। ਬੜਾ ਰੌਚਕ ਨਾਵਲ ਆ, ਮੇਰੇ ਮੇਰੇ ਹੱਥ ਦੇ ਵਿੱਚ ਹੈ, ਮੈਂ ਪੜ੍ਹਿਆ ਇਹ, ਮੈਂ ਤਾਂ ਛਪਣ ਤੋਂ ਪਹਿਲਾਂ ਹੀ ਪੜ੍ਹ ਲਿਆ ਸੀ। ਤੇ ਮੈਂ ਖਾਸ ਤੌਰ ਤੇ ਬੀਬੀਆਂ ਨੂੰ ਇਹ ਕਹੂੰਗਾ ਵੀ ਬੰਦੇ ਤਾਂ ਕਈ ਵਾਰੀ ਅਣਗਹਿਲੀ ਕਰ ਜਾਂਦੇ ਆ, ਪਰ ਬੱਚਿਆਂ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਸਭ ਤੋਂ ਜ਼ਿਆਦਾ ਮਾਵਾਂ ਦੀ ਹੁੰਦੀ ਹੈ। ਔਰ ਘੱਟੋ ਘੱਟ ਉਹਨਾਂ ਨੂੰ ਆਪਣੇ ਕਮਲ ਗਿੱਲ ਦਾ ਨਾਵਲ ਜਿਹੜਾ ਹੈ ਗੰਧਲੇ ਰਿਸ਼ਤੇ ਤੇ ਜਿਹੜੀ ਇਹ ਹੈ ਅਧੂਰੀ ਕਹਾਣੀ, ਇਹ ਜ਼ਰੂਰ ਪੜ੍ਹਨੇ ਚਾਹੀਦੇ ਆ। ਮੈਂ ਪੁਰਜ਼ੋਰ ਅਪੀਲ ਕਰੂੰਗਾ ਕਿ ਭਾਈ ਬੀਬੀਓ, ਤੁਸੀਂ ਆਪਣੇ ਗੰਧਲੇ ਰਿਸ਼ਤੇ ਤੇ ਇਹ ਅਧੂਰੀ ਕਹਾਣੀ, ਇਹ ਦੋ ਨਾਵਲ ਜ਼ਰੂਰ ਵਾਰ ਜ਼ਰੂਰ ਪੜ੍ਹੋ। ਰੱਬ ਤੁਹਾਨੂੰ ਰਾਜ਼ੀ ਰੱਖੇ, ਚੜ੍ਹਦੀ ਕਲਾ 'ਚ ਰਹੋ। Thank you.